ਲਗਾਤਾਰ ਲੋਕਾਂ ਨੇ ਤੇਲ ਵੱਧ ਪਵਾਉਣਾ ਸ਼ੁਰੂ ਕੀਤਾ ਹੈ। ਪੰਪਾਂ ਦੇ ਉੱਤੇ ਤੇਲ ਦੀ ਵਿਕਰੀ ਹੈ ਜਿਹੜੀ, ਉਹ 'ਚ ਕਾਫੀ ਜ਼ਿਆਦਾ ਇਜ਼ਾਫਾ ਹੋਇਆ। ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਭੀੜ ਹੈ ਜਿਹੜੀ ਪੈਟਰੋਲ ਪੰਪਾਂ ਦੇ ਉੱਤੇ ਨਜ਼ਰ ਆ ਰਹੀ ਹੈ। ਇਹ ਸਾਰੇ ਪੰਪਾਂ ਦੀ ਰਸ਼ ਦੇਖਣ ਨੂੰ ਮਿਲ ਰਿਹਾ ਤੁਹਾਨੂੰ?
ਹਾਂਜੀ, ਜਿੱਥੇ ਵੀ ਜਾਈਏ ਸਰ, ਉੱਥੇ ਰਸ਼ ਬਹੁਤ ਹੈ ਜੀ, ਬਾਰੀ ਨਹੀਂ ਆਉਂਦੀ, ਅਸੀਂ ਲਾਈਨ 'ਤੇ ਖੜੇ ਜੀ।
ਭਾਰਤ ਅਤੇ ਪਾਕਿਸਤਾਨ ਵਿਚਕਾਰ ਚੱਲ ਰਹੀ ਤਣਾਅਪੂਰਨ ਸਥਿਤੀ ਦੇ ਚੱਲਦਿਆਂ ਲਗਾਤਾਰ ਸਰਕਾਰ ਅਤੇ ਪ੍ਰਸ਼ਾਸਨ ਵੱਲੋਂ ਲੋਕਾਂ ਨੂੰ ਹਦਾਇਤਾਂ ਜਾਰੀ ਕੀਤੀਆਂ ਜਾ ਰਹੀਆਂ ਨੇ। ਹੁਣ ਪੈਟਰੋਲ ਪੰਪਾਂ ਨੂੰ ਵੀ ਇੱਕ ਹਦਾਇਤ ਜਾਰੀ ਕੀਤੀ ਗਈ ਹੈ। ਪੈਟਰੋਲ ਪੰਪ ਮਾਲਕਾਂ ਨੂੰ 400 ਲੀਟਰ ਡੀਜ਼ਲ ਅਤੇ 4000 ਲੀਟਰ ਡੀਜ਼ਲ ਅਤੇ 2000 ਲੀਟਰ ਪੈਟਰੋਲ ਸਟਾਕ ਕਰਕੇ ਰੱਖਣ ਦੀ ਹਦਾਇਤ ਜਾਰੀ ਕੀਤੀ ਗਈ ਹੈ। ਸਹਾਇਕ ਖੁਰਾਕ ਅਤੇ ਸਪਲਾਈ ਵਿਭਾਗ Bathinda ਵੱਲੋਂ ਜਿਹੜੇ ਆਦੇਸ਼ ਨੇ ਵੱਖ-ਵੱਖ ਪੈਟਰੋਲ ਪੰਪਾਂ ਨੂੰ ਜਾਰੀ ਕੀਤੇ ਗਏ ਨੇ। ਇਸ ਦੇ ਨਾਲ-ਨਾਲ ਗੈਸ ਏਜੰਸੀਆਂ ਨੂੰ ਵੀ ਹੁਕਮ ਜਾਰੀ ਕੀਤੇ ਨੇ ਕਿ 600 ਸਿਲੰਡਰ ਭਰੇ ਹੋਏ ਉਹ ਆਪਣੀ ਪ੍ਰਤੀ ਗੈਸ ਏਜੰਸੀ ਦੇ ਉੱਤੇ ਸਟਾਕ ਕਰਕੇ ਰੱਖਣ। ਯੁੱਧ ਦੀ ਸਥਿਤੀ ਦੇ ਮੱਦੇਨਜ਼ਰ ਇਹ ਸਟਾਕ ਆ ਜਿਹੜਾ ਇਹਨਾਂ ਨੂੰ ਰੱਖਣਾ ਪਵੇਗਾ, ਤਾਂ ਜੋ ਸਰਕਾਰ ਪ੍ਰਸ਼ਾਸਨ ਨੂੰ ਇਸ ਚੀਜ਼ ਦੀ, ਪੈਟਰੋਲ ਦੀ, ਡੀਜ਼ਲ ਦੀ ਜਾਂ ਗੈਸ ਦੀ ਜ਼ਰੂਰਤ ਪੈਂਦੀ ਹੈ ਤਾਂ ਉਹ ਸਮੇਂ ਸਿਰ ਵਰਤਿਆ ਜਾਵੇ। ਇਸ ਤਰ੍ਹਾਂ ਦੀਆਂ ਐਡਵਾਈਜ਼ਰੀਆਂ ਨੇ, ਇਸ ਤਰ੍ਹਾਂ ਦੀਆਂ ਹਦਾਇਤਾਂ ਨੇ ਲਗਾਤਾਰ ਪ੍ਰਸ਼ਾਸਨ ਵੱਲੋਂ ਵੱਖ-ਵੱਖ ਵਿਭਾਗਾਂ ਨੂੰ ਤੇ ਆਮ ਲੋਕਾਂ ਨੂੰ ਵੀ ਦਿੱਤੀਆਂ ਜਾ ਰਹੀਆਂ ਨੇ। ਦੂਜੇ ਪਾਸੇ ਪੈਟਰੋਲ ਪੰਪ ਦੇ ਉੱਤੇ ਭੀੜ ਵੀ ਹੈ ਜਿਹੜੀ ਉਹ ਨਜ਼ਰ ਆ ਰਹੀ ਹੈ। ਕੱਲ ਤੋਂ ਵੱਡੀ ਗਿਣਤੀ ਵਿੱਚ ਲੋਕ ਨੇ ਜਿਹੜੇ ਪੈਟਰੋਲ ਪੰਪਾਂ ਦੇ ਉੱਤੇ ਤੇਲ ਪਵਾਉਂਦੇ ਨਜ਼ਰ ਆ ਰਹੇ ਨੇ। ਬੇਸ਼ੱਕ ਪਹਿਲਾਂ ਥੋੜੀ ਗਿਣਤੀ 'ਚ ਲੋਕ ਨੇ ਥੋੜੀ ਮਾਤਰਾ ਵਿੱਚ ਤੇਲ ਪਵਾਉਂਦੇ ਸੀ, ਪਰ ਜਿਸ ਤਰ੍ਹਾਂ ਦੀ ਸਥਿਤੀ ਬਣਦੀ ਹੈ ਉਸ ਤੋਂ ਬਾਅਦ ਲਗਾਤਾਰ ਲੋਕਾਂ ਨੇ ਤੇਲ ਵੱਧ ਪਵਾਉਣਾ ਸ਼ੁਰੂ ਕੀਤਾ ਹੈ। ਪੰਪਾਂ ਦੇ ਉੱਤੇ ਤੇਲ ਦੀ ਵਿਕਰੀ ਹੈ ਜਿਹੜੀ ਉਹ 'ਚ ਕਾਫੀ ਜ਼ਿਆਦਾ ਇਜ਼ਾਫਾ ਹੋਇਆ। ਕੁਝ ਲੋਕ ਨੇ ਜਿਹੜੇ ਇੱਥੇ ਤੇਲ ਪਵਾਉਣ ਆ ਰਹੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਭੀੜ ਹੈ ਜਿਹੜੀ ਪੈਟਰੋਲ ਪੰਪਾਂ ਦੇ ਉੱਤੇ ਨਜ਼ਰ ਆ ਰਹੀ ਹੈ, ਕਿਉਂਕਿ ਸ਼ਾਮ ਨੂੰ ਵੀ ਬਲੈਕ ਆਊਟ ਹੁੰਦੇ ਆ ਪੰਪ ਵੀ ਨੇ ਜਿਹੜੇ ਬਲੈਕ ਆਊਟ ਕੀਤੇ ਜਾਂਦੇ ਨੇ, ਬੰਦ ਕਰ ਦਿੱਤੇ ਜਾਂਦੇ ਨੇ। ਕੁਝ ਲੋਕ ਨੇ ਪੈਟਰੋਲ ਪਾਉਣ ਆਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਤੇਲ ਪਾਉਣ ਆਏ ਹੋ ਅੱਜ, ਕਿੰਨੇ ਦਾ ਪਵਾਇਆ? ਪਹਿਲਾਂ ਕਿੰਨਾ ਕੁ ਪਾਉਂਦੇ ਸੀਗੇ?
ਪਹਿਲਾਂ 225 ਦਾ ਪਾਉਂਦੇ ਹੁੰਦੇ ਸੀਗੇ ਜੀ, ਹੁਣ ਅਸੀਂ ਟੈਂਕ ਫੁੱਲ ਕਰਾ ਕੇ ਲੈ ਕੇ ਚੱਲੇ ਜੀ।
ਹਾਂ, ਕੀ ਕਾਰਨ ਹੈਗਾ?
ਪਤਾ ਨਹੀਂ ਸਰ, ਕਦੇ ਲੋੜ ਪਏ ਰਿਜ਼ਰਵ ਰੱਖਣੀ ਪੈਂਦੀ ਹੈ ਜੀ।
ਹਾਂ, ਜਿਸ ਤਰ੍ਹਾਂ ਦੀ ਸਥਿਤੀ ਬਣੀ ਆ ਉਹਨੂੰ ਦੇਖਦੇ ਹੋਏ ਕੀਤਾ ਹੈ?
ਹਾਂਜੀ।
ਇਹ ਸਾਰੇ ਪੰਪਾਂ ਦੀ ਰਸ਼ ਦੇਖਣ ਨੂੰ ਮਿਲ ਰਿਹਾ ਤੁਹਾਨੂੰ?
ਹਾਂਜੀ, ਜਿੱਥੇ ਵੀ ਜਾਈਏ ਸਰ, ਉੱਥੇ ਰਸ਼ ਬਹੁਤ ਹੈ ਜੀ, ਬਾਰੀ ਨਹੀਂ ਆਉਂਦੀ, ਅਸੀਂ ਲਾਈਨ 'ਤੇ ਖੜੇ ਜੀ।
ਜੋ ਲੋਕ ਪਹਿਲਾਂ 200 ਦਾ ਪਵਾਉਂਦੇ ਸੀ, ਹੁਣ ਜ਼ਿਆਦਾ ਤੇਲ ਪਵਾ ਰਹੇ ਨੇ। ਮੈਮ, ਤੁਸੀਂ ਕਿੰਨਾ ਕੁ ਪਵਾ ਰਹੇ ਹੋ ਅੱਜ ਤੇਲ? ਲੱਗਦਾ ਵੀ ਜ਼ਿਆਦਾ ਪਵਾ ਰਹੇ ਹੋ ਤੇਲ, ਪਹਿਲਾਂ ਘੱਟ ਪਵਾਉਂਦੇ ਸੀਗੇ, ਜਿਸ ਤਰ੍ਹਾਂ ਦੀ ਸਥਿਤੀ ਬਣ ਰਹੀ ਹੈਗੀ ਹੈ?
हाँ जी, स्थिति तो बहुत बुरी है, लेकिन ਸਾਡਾ ਮਤਲਬ ਇਧਰ ਡਿਊਟੀ ਕਰਦੇ हैं तो डेली ਆਣਾ ਜਾਣਾ ਰਹਿੰਦਾ ਹੈ, तो ਉਸ ਹਿਸਾਬ ਨਾਲ ਪਵਾ ਲੈਂਦੇ हैं ਕਿਉਂਕਿ ਸਾਨੂੰ ਡੇਲੀ ਆਣਾ ਹੀ ਹੈ।
ਹਾਂਜੀ।
ਅੱਜ ਕੋਈ ਜ਼ਿਆਦਾ ਵੀ ਪਵਾ ਰਹੇ ਹੋ? ਕਿਉਂਕਿ ਕੋਈ ਕਈ ਵਾਰ ਤੇਲ ਬਲੈਕ ਆਊਟ ਹੁੰਦਾ ਹੈ, ਤੇਲ ਪੰਪ ਬੰਦ ਹੁੰਦਾ।
ਹਾਂਜੀ, ਹਾਂਜੀ, ਜ਼ਿਆਦਾ ਪਵਾ ਰਹੇ ਹਾਂ। ਹਾਂਜੀ, ਵੀ ਟੈਂਕੀ ਫੁੱਲ ਕਰਾ ਰਹੇ ਹਾਂ।
ਬਿਲਕੁਲ, ਲੋਕ ਨੇ ਜਿਹੜੇ ਭਾਵੇਂ ਕਿ ਪਹਿਲਾਂ ਰੂਟੀਨ ਮੁਤਾਬਕ ਆਪਣਾ ਤੇਲ ਪਾਉਂਦੇ ਸੀ, ਪਰ ਹੁਣ ਨੇ ਜਿਹੜੇ ਸਥਿਤੀ ਨੂੰ ਦੇਖਦੇ ਹੋਏ ਆਪਣੇ ਟੈਂਕ ਨੇ ਜਿਹੜੇ ਫੁੱਲ ਕਰਾ ਰਹੇ ਨੇ, ਆਪਣੇ ਚਾਹੇ ਵਹੀਕਲ ਨੇ ਚਾਹੇ ਗੱਡੀਆਂ ਨੇ, ਉਹ ਫੁੱਲ ਕਰਾਉਂਦੇ ਨਜ਼ਰ ਆ ਰਹੇ ਨੇ, ਜਿਸ ਕਰਕੇ ਪੰਪਾਂ ਦੇ ਉੱਤੇ ਭਾਰੀ ਭੀੜ ਨਜ਼ਰ ਆ ਰਹੀ ਹੈ। ਪਰ ਪ੍ਰਸ਼ਾਸਨ ਵੱਲੋਂ ਲਗਾਤਾਰ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਕੋਈ ਅਫਵਾਹਾਂ ਵਿੱਚ ਨਾ ਆਉਣ, ਹਰ ਇੱਕ ਚੀਜ਼ ਹੈ ਜਿਹੜੀ ਅਵੇਲੇਬਲ ਹੋਵੇਗੀ, ਹਰ ਇੱਕ ਚੀਜ਼ ਹੈ ਜਿਹੜੀ ਪ੍ਰਸ਼ਾਸਨ ਵੱਲੋਂ ਲੋਕਾਂ ਨੂੰ ਮੁਹੱਈਆ ਕਰਵਾਈ ਜਾਵੇਗੀ। ਕੋਈ ਵੀ ਪੈਨਿਕ ਹੋਣ ਦੀ ਜ਼ਰੂਰਤ ਨਹੀਂ। ਵਾਰ-ਵਾਰ ਡਿਪਟੀ ਕਮਿਸ਼ਨਰ Bathinda ਵੱਲੋਂ ਲੋਕਾਂ ਨੂੰ ਇਹ ਅਪੀਲ ਕੀਤੀ ਜਾ ਰਹੀ ਹੈ। ਮਨੀਸ਼ ਗਰਗ, PTC news, Bathinda.